ਲੋਕ ਸਭਾ ਇਲੈਕਸ਼ਨਸ ਦੇ ਵਿੱਚ ਕਰਾਰੀ ਹਾਰ ਤੋਂ ਬਾਅਦ ਇਹ ਸੋਚਿਆ ਜਾਣ ਲੱਗ ਗਿਆ ਸੀ ਕਿ ਸ਼ਾਇਦ ਹੁਣ ਕੈਪਟਨ ਪਰਿਵਾਰ, ਰਾਜਾ ਪਰਿਵਾਰ ਚੁੱਪ ਕਰ ਜਾਵੇਗਾ, ਯਾਨੀ ਕਿ ਇੱਕ ਪਾਸੇ ਨੂੰ ਹੋ ਕੇ ਰਹਿ ਜਾਵੇਗਾ। ਹਾਲਾਂਕਿ ਸਾਰਾ ਪਰਿਵਾਰ ਬੀਜੇਪੀ 'ਚ ਜਾ ਕੇ ਰਲ ਗਿਆ। ਭਾਵੇਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਬੀਜੇਪੀ 'ਚ ਸੀ, ਉਸ ਤੋਂ ਬਾਅਦ ਮਹਾਰਾਣੀ ਪਰਨੀਤ ਕੌਰ ਅਤੇ ਜੈ ਇੰਦਰ ਕੌਰ ਵੀ ਬੀਜੇਪੀ 'ਚ ਜਾ ਰਲੇ, ਪਰ ਅਜੇ ਤੱਕ ਸਾਹਮਣੇ ਨਹੀਂ ਸੀ ਆ ਰਹੇ। ਸਿਆਸੀ ਪੱਧਰ ਦੇ ਉੱਤੇ ਹਿਲਜੁਲ ਓਨੀ ਨਹੀਂ ਸੀ ਜਿੰਨੀ ਇੱਕ ਸਿਆਸੀ ਲੀਡਰ ਦੀ ਹੋਣੀ ਚਾਹੀਦੀ ਹੈ। ਪਰ ਅਚਾਨਕ ਇੱਕ ਵੱਡਾ ਵਿਸਫੋਟ ਹੋਇਆ, ਜਿਸ ਦੇ ਵਿੱਚ ਮਹਾਰਾਣੀ ਪਰਨੀਤ ਕੌਰ CM ਭਗਵੰਤ ਮਾਨ ਖਿਲਾਫ ਗੱਲ ਕਰਦੇ ਨਜ਼ਰ ਆ ਰਹੇ ਹੈ। ਦਰਅਸਲ ਹਾਲ ਹੀ ਦੇ ਵਿੱਚ ਇੱਕ ਮਾਮਲਾ ਆਇਆ ਜਦੋਂ ਅੰਮ੍ਰਿਤਸਰ ਦੇ ਅੰਦਰ ਇੱਕ NRI ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ CCTV ਵੀ ਸਾਹਮਣੇ ਆਈ, ਪੁਲਿਸ ਵੀ ਐਕਸ਼ਨ ਦੇ ਵਿੱਚ ਹੈ। ਹੁਣ ਤੱਕ ਤਾਂ ਇਹ ਵੀ ਇਨਫੋਰਮੇਸ਼ਨ ਆ ਚੁੱਕੀ ਹੈ ਕਿ ਪੁਲਿਸ ਨੇ 5 ਲੋਕਾਂ ਨੂੰ ਰਾਉਂਡ ਅਪ ਕਰ ਲਿਆ ਔਰ ਉਹਦੇ ਵਿੱਚ 2 ਹਮਲਾਵਰ ਵੀ ਦੱਸੇ ਜਾ ਰਹੇ ਨੇ। ਪੁਲਿਸ ਦੇ ਹੱਥ ਵੱਡੀ ਕਾਮਯਾਬੀ ਔਰ ਬੜੇ ਘੱਟ ਸਮੇਂ ਦੇ ਵਿੱਚ ਸਾਰਾ ਕੁਝ ਸੋਲਵ ਹੁੰਦਾ ਨਜ਼ਰ ਆ ਰਿਹਾ। ਪਹਿਲੀ ਗੱਲ ਤਾਂ ਅੰਮ੍ਰਿਤਸਰ ਪੁਲਿਸ ਦੇ ਸ਼ਾਬਾਸ਼ੀ ਹੈ, ਅੰਮ੍ਰਿਤਸਰ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਦਾਦ ਦੇਣੀ ਬਣਦੀ ਹੈ। ਪਰ ਦੂਜੇ ਪਾਸੇ ਸਿਆਸੀ ਪੱਧਰ ਦੀ ਗੱਲ ਕਰੀਏ, ਇਸ ਮਾਮਲੇ ਦੇ ਉੱਤੇ ਸਿਆਸੀ ਮਾਹੌਲ ਖਾਸਾ ਭਖਿਆ। ਵਿਰੋਧੀ ਧਿਰਾਂ ਨੇ ਪੰਜਾਬ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ, ਵਿਰੋਧੀ ਧਿਰਾਂ ਨੇ ਪੰਜਾਬ ਸਰਕਾਰ ਦੇ NRI ਵਿਭਾਗ ਨੂੰ ਘੇਰਨਾ ਸ਼ੁਰੂ ਕਰ ਦਿੱਤਾ, CM ਭਗਵੰਤ ਮਾਨ ਅਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਘੇਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਇਹ ਵਿਵਾਦ ਇੰਨਾ ਜ਼ਿਆਦਾ ਬਣ ਗਿਆ ਕਿ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਆਪਣੇ ਤੌਰ ਦੇ ਉੱਤੇ ਜਵਾਬ ਵੀ ਦੇਣਾ ਪੈ ਗਿਆ। ਦੂਜੇ ਪਾਸੇ ਵਿਰੋਧੀਆਂ ਦੀ ਗੱਲ ਕਰੀਏ, ਪਰਨੀਤ ਕੌਰ ਜਿਹੜੇ ਨੇ, ਬੀਬੀ ਪਰਨੀਤ ਕੌਰ, ਉਹ CM ਭਗਵੰਤ ਮਾਨ ਦੇ ਉੱਤੇ ਇਸ ਮਾਮਲੇ ਦੇ ਸਬੰਧ ਦੇ ਵਿੱਚ ਵਰਦੇ ਨਜ਼ਰ ਆਏ ਨੇ। ਉਹਨਾਂ ਨੇ CM ਭਗਵੰਤ ਮਾਨ ਨੂੰ ਇੱਕ ਸਲਾਹ ਵੀ ਦਿੱਤੀ ਹੈ, ਨਾਲ ਨਾਲ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਉੱਤੇ ਇਤਰਾਜ਼ ਵੀ ਜਤਾਇਆ, ਨਿਖੇਧੀ ਵੀ ਕੀਤੀ ਹੈ। ਕੀ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ। ਅੱਜ ਇੱਕ ਬਹੁਤ ਦੁਖਦਾਇਕ ਘਟਨਾ ਵਾਪਰੀ ਔਰ ਸਾਰਿਆਂ ਨੂੰ ਜਿਨ੍ਹਾਂ ਨੂੰ ਇਹ ਖਬਰ ਆਈ, ਸਭ ਦੇ ਮਨਾਂ ਦੇ ਵਿੱਚ ਬਹੁਤ ਦੁੱਖ ਔਰ ਇੱਕ ਭੈ ਪੈਦਾ ਹੋ ਗਿਆ। ਅੰਮ੍ਰਿਤਸਰ ਦੇ ਵਿੱਚ ਸੁਖਚੈਨ ਨਾਮ ਦੇ ਇੱਕ ਵਿਅਕਤੀ ਦੇ ਘਰ ਦੇ ਵਿੱਚ ਸਰੇਆਮ ਜਾ ਕੇ ਉਹਨੂੰ ਗੋਲੀ ਮਾਰ ਕੇ ਜ਼ਖਮੀ ਕਰਕੇ, ਜੋ ਆਪਣੇ ਜਾਨ ਦੇ ਲਈ ਲੜ ਰਿਹਾ, ਉਹ ਇਹ ਹਾਦਸਾ ਕਰਕੇ ਨਿਕਲੇ। ਇਹੋ ਜਿਹੇ ਬੇਰਹਿਮੀ ਦੇ ਨਾਲ, ਜਦੋਂ ਕਿ ਉਹਦਾ ਛੋਟਾ ਬੱਚਾ ਆਪਣੇ ਬਾਪ ਦੀ ਭੀਖ ਮੰਗ ਰਿਹਾ ਸੀ, ਉਹਦਾ ਵੀ ਨਹੀਂ ਉਹਨਾਂ ਦੇ ਉੱਤੇ ਅਸਰ ਹੋਇਆ।
ਇਹੀ ਸਾਨੂੰ ਇੱਕ ਦਿਖਦਾ ਹੈ ਇਹੋ ਜਿਹੀ ਘਟਨਾ ਤੋਂ ਕਿ ਪੰਜਾਬ ਦੇ ਵਿੱਚ ਕਿਸੇ ਦੀ ਸੁਰੱਖਿਆ ਨਹੀਂ ਹੈ। ਬਿਨਾਂ ਡਰ ਤੋਂ ਲੋਕ ਇੱਕ ਦੂਜੇ ਦੀਆਂ ਜਾਨਾਂ ਨਾਲ ਖੇਡ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ। ਔਰ ਮੈਂ ਭਗਵੰਤ ਮਾਨ ਜੀ ਨੂੰ ਜ਼ਰੂਰ ਇਹ ਅਪੀਲ ਕਰਦੀ ਹਾਂ ਕਿ ਸਾਰਾ ਕੁਝ ਹੋਰ ਛੱਡ ਕੇ ਜੋ ਆਮ ਨਾਗਰਿਕ ਦੀ ਸੁਰੱਖਿਆ ਹੈ, ਲਾਅ ਐਂਡ ਆਰਡਰ ਹੈ, ਇਸ ਦੇ ਉੱਤੇ ਤਵੱਜੋ ਦੇਣ ਔਰ ਇਸ ਨੂੰ ਕਾਇਮ ਕਰਨ। ਮੇਰੀ ਦਿਲ ਦੀਆਂ ਗਹਿਰਾਈਆਂ ਤੋਂ ਸੁਖਚੈਨ ਦੇ ਲਈ ਔਰ ਉਹਦੇ ਪਰਿਵਾਰ ਦੇ ਲਈ ਇਸ ਦੁੱਖ ਦੀ ਘੜੀ ਦੇ ਵਿੱਚ, ਔਖੇ ਸਮੇਂ ਦੇ ਵਿੱਚ ਮੇਰੀਆਂ ਸ਼ੁਭ ਕਾਮਨਾਵਾਂ, ਮੇਰੀ ਅਰਦਾਸ ਵਾਹਿਗੁਰੂ ਅੱਗੇ ਕਿ ਉਹ ਰਾਜੀ ਹੋਣ, ਸੁਖੀ ਸਾਂਦੀ ਘਰ ਆਉਣ ਔਰ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਧਰਨ। ਸਤਿ ਸ਼੍ਰੀ ਅਕਾਲ।
Subscribe to One India channel and never miss an update.